ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ ਸਾਰੇ? ਅੱਜ ਲਾਈਵ ਹੋਏ ਆ ਜੀ YouTube ਤੋਂ। ਝੋਨਾ ਲਾਇਆ ਸੀ 126 ਸਿੱਧੀ ਬਿਜਾਈ ਨਾਲ। ਤੁਸੀਂ ਚੈੱਕ ਕਰੋ ਕਿੱਡਾ ਘੈਂਟ ਖੜਾ, ਬਹੁਤ ਹੀ ਸੋਹਣਾ ਝੋਨਾ ਖੜਾ ਆਪਣਾ। ਦੇਖੋ ਜੀ, PR 126, 131 ਵੀ ਲਾਇਆ ਉਹ ਅਗਲੇ ਪਾਸੇ ਆ, ਇਹ 126 ਆ। ਪੂਰਾ ਸੰਘਣਾ ਝੋਨਾ। ਮੌਸਮ ਬਹੁਤ ਠੰਡਾ, ਮੀਂਹ ਪੈ ਕੇ ਹਟਿਆ ਅੱਜ ਫੇਰ। ਕਾਫੀ ਦਿਨ ਹੋ ਗਏ ਮੀਂਹ ਪੈਂਦੇ ਨੂੰ। ਕਮੈਂਟਾਂ ਵਿੱਚ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਜੀ। ਬਾਕੀ ਇੱਧਰ ਸਾਰਾ ਹੱਥੀਂ ਲਾਇਆ ਝੋਨਾ ਹੈ ਵੀ 126 ਆ। ਇਹ ਆਪਾਂ ਲਵਾਇਆ ਝੋਨਾ, ਪਰ ਆਪਾਂ ਇੱਧਰ ਬਿਜਾਈ ਕੀਤੀ ਸੀਗੀ। ਇਹ 1 ਮਹੀਨੇ ਤੋਂ ਉੱਤੇ ਦਾ ਝੋਨਾ ਹੈ ਜੀ। ਔਰ ਤੁਸੀਂ ਚੈੱਕ ਕਰੋ ਸਿਆੜ, ਪੂਰਾ ਬੂਟਾ ਮਾਰਿਆ ਹੋਇਆ ਔਰ ਕੱਖ ਜਮਾ ਹੀ ਹੈ ਨਹੀਂ ਵਿੱਚ, ਕਿਉਂਕਿ ਮੈਂ ਭਰ ਕੇ ਇਹਨੂੰ ਜਦੋਂ ਥੋੜ੍ਹਾ ਥੋੜ੍ਹਾ ਉੱਗ ਪਿਆ ਸੀ, ਭਰ ਕੇ ਇਹਨੂੰ ਨਾਲ ਹੀ ਰਿਫਟ ਸਪਰੇਅ ਕਰਤੀ ਸੀਗੀ, ਜਿੱਦਾਂ ਆਪਾਂ ਕੱਦੂ 'ਚ ਕਰਦੇ ਹਾਂ। ਬਾਕੀ ਮੌਸਮ, ਬੱਦਲ ਫਿਰ ਬਣ ਗਏ। ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਹੈ ਜੀ? ਮੈਂ Aman Dhillon, PB05, Firozpur district, ਪਿੰਡ ਨਰਾਇਣਗੜ੍ਹ। ਆਪਣੇ ਚੈਨਲ ਤੋਂ ਲਾਈਵ ਆ ਜੀ।
ਸੋ ਚੈੱਕ ਕਰੋ ਜੀ ਝੋਨਾ ਬਹੁਤ ਹੀ ਵਧੀਆ। ਇਸ ਤੋਂ ਅੱਗੇ ਜਿਹੜੀ ਵੱਟ ਆ, ਉਹ ਅੱਗੇ PR 131 ਹੈ, ਜਿਹੜਾ ਬਾਹਲਾ ਸੰਘਣਾ ਖੜਾ ਇੱਥੇ ਤੇ ਟਰੈਕਟਰ ਖੜਾ ਜਿੱਥੇ। ਉਹ ਇਸ ਤੋਂ ਵੀ ਇੱਕ ਮਹੀਨਾ ਐਡਵਾਂਸ ਆ, ਉਹ ਵੀ ਬਹੁਤ ਹੀ ਵਧੀਆ ਖੜਾ ਝੋਨਾ। ਉਹ ਵੀ ਕੇਰ ਕੇ ਬੀਜਿਆ ਸੀ ਆਪਣਾ ਮਸ਼ੀਨ ਨਾਲ ਸਿੱਧੀ ਬਿਜਾਈ। ਸੋ ਦੇਖ ਸਕਦੇ ਹੋ ਝੋਨਾ ਐ ਲਾਈਨਾਂ ਦੇ ਵਿੱਚ ਪ੍ਰੋਪਰ ਖੜਾ। ਇਹ ਆਪਣਾ ਮੋਘਾ ਹੈ ਜੀ, ਜਿੱਥੋਂ ਨਹਿਰ ਦਾ ਪਾਣੀ ਆਉਂਦਾ। ਵੈਸੇ ਨਹਿਰ ਚੱਲਦੀ ਹੈ, ਅੱਜ ਵੀ ਚੱਲ ਰਹੀ ਹੈ। ਇਹ ਨੱਕਾ ਇੱਧਰੋਂ ਐ ਨੂੰ ਜਾਂਦਾ ਪਾਣੀ, ਇਹ ਆਪਣਾ ਨੱਕਾ ਜੀ ਇੱਧਰ। ਇੱਧਰ 2 ਕਿੱਲੇ ਦੀ ਲੰਮੀ ਇੱਧਰੋਂ ਆ, ਇਹ ਲਾਇਆ ਝੋਨਾ, ਇਹ ਵੀ 126 ਆ। ਔਰ ਇਹ ਵੱਟ ਤੋਂ ਇੱਧਰ 2 ਕਿੱਲੇ ਇੱਧਰ ਇਹ ਆਪਾਂ ਬੀਜਿਆ, ਪਰ ਬੀਜਿਆ ਮੈਨੂੰ ਜ਼ਿਆਦਾ ਕਾਮਯਾਬ ਵਧੀਆ ਲੱਗਣ ਡਿਆ, ਬਹੁਤ ਹੀ ਸੋਹਣਾ ਖੜਾ। ਹਜੇ ਇਹਨੂੰ ਮੈਂ ਅੱਧੀ ਬੋਰੀ ਪਹਿਲਾਂ ਪਾਈ ਸੀ, 15 ਕੁ ਦਿਨਾਂ ਦਾ ਸੀ ਜਦੋਂ, ਅੱਧੀ ਬੋਰੀ ਹੁਣ ਪਾਈ ਆ। ਨਾਲ ਜ਼ਿੰਕ ਸਲਫੇਟ ਔਰ ਲੋਹਾ ਜ਼ਿੰਕ ਪਾਈ ਆ। ਤੇ ਝੋਨਾ ਐ ਪੂਰਾ ਫੱਬ ਗਿਆ ਜੀ, ਕਾਲਾ ਹੋ ਗਿਆ ਐ ਰੰਗ, ਦੇਖ ਸਕਦੇ ਹੋ। ਐਸ ਝੋਨੇ ਸਗੋਂ ਇੱਕ ਇੱਕ ਬੋਰੀ ਪਾਤੀ ਆ ਪਹਿਲਾਂ ਨਾਲ ਹੀ ਲਾਉਂਦੇ ਸਾਰ ਹੀ। ਇਹਦੇ ਵਿੱਚ ਅਜੇ ਹੁਣ ਇੱਕ ਬੋਰੀ ਪੂਰੀ ਹੋਈ ਆ, ਹੁਣ ਇੱਕ ਇੱਕ ਬੋਰੀ ਹੋਰ ਪਾਵਾਂਗੇ। ਤਿੰਨ ਤਿੰਨ ਬੋਰੀਆਂ ਹੀ ਅਸੀਂ ਕਿੱਲੇ ਦੀਆਂ ਪਾਉਣੇ ਆ, ਤਿੰਨਾਂ ਬੋਰੀਆਂ ਨਾਲ ਹੀ ਝੋਨਾ ਵਧੀਆ ਪੱਕ ਜਾਂਦਾ। ਉਹ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਸਾਡੇ ਲੱਗੀ ਹੋਈ ਆ, ਕੀ ਕਹਿੰਦੇ ਇਹਨੂੰ, ਪਰਾਲੀ, ਜਿਹੜੀ ਗੱਠਾਂ ਬੰਨ੍ਹ ਕੇ ਇੱਥੇ ਲਿਜਾਂਦੇ ਆ, ਜਿੱਥੇ ਬਿਜਲੀ ਤਿਆਰ ਹੁੰਦੀ ਆ। ਇਹ ਵੈਸੇ ਤਾਂ ਇੱਥੋਂ ਬਹੁਤ ਦੂਰ ਆ, ਘੱਟੋ ਘੱਟ ਇੱਥੋਂ 5-6 ਕਿਲੋਮੀਟਰ ਆ, ਪਰ ਹੁਣ ਇੱਥੋਂ ਐਂ ਦਿਖਦੀ ਆ ਵੀ ਜਿਵੇਂ ਨੇੜੇ ਜਿਹੇ ਹੁੰਦੀ ਆ। ਦੇਖੋ, ਧੂੰਆਂ ਲਗਾਤਾਰ 24 ਘੰਟੇ ਚੱਲੀ ਜਾਂਦਾ, ਚੱਲੀ ਜਾਂਦਾ। ਇਹ ਸਰਕਾਰ ਨੂੰ ਨਹੀਂ ਦੀਂਹਦਾ ਵੀ ਧੂੰਆਂ ਇੰਨਾ ਲਗਾਤਾਰ ਹੀ ਚੱਲੀ ਜਾਂਦਾ। ਆਪਣੀ ਪਰਾਲੀ ਕਿਸਾਨਾਂ ਦੀ ਦਿਖ ਜਾਂਦੀ ਹੈ ਵੀ ਇਹ ਕਿਉਂ ਸਾੜਦੇ ਆ। ਹੈ ਤਾਂ ਸਗੋਂ ਇੱਥੇ ਵੀ ਪਰਾਲੀ ਸੜਦੀ ਪਈ ਆ ਇਸ ਟਾਈਮ, ਇਹ 24 ਘੰਟੇ ਚੱਲੀ ਜਾਣੀ ਆ। ਫਿਰ ਜਿਹੜੀ ਇਹਦੀ ਸੁਆਹ ਆ, ਪਾਣੀ 'ਚ ਮਿਕਸ ਹੋਈ ਕੈਮੀਕਲ ਨਾਲ, ਉਹ ਹੁਣ ਜਿੱਥੇ ਵਿਹਲਾ ਥਾਂ ਉੱਥੇ ਲਾਉਣ ਨੂੰ ਜਗ੍ਹਾ ਨਹੀਂ ਲੱਭਦੀ ਇਹਨਾਂ ਨੂੰ, ਜਿੱਥੇ ਜੀਅ ਕਰਦਾ ਲਾ ਜਾਂਦੇ ਆ। ਉਹ ਐਡੀ ਮਾੜੀ ਆ ਕੈਮੀਕਲ ਵਾਲੀ ਸਲਾਹ, ਆਪਣੀ ਸੁਆਹ ਜਿਹੜੀ ਆ, ਉੱਤੋਂ ਨੰਗੇ ਪੈਰੀਂ ਬੰਦਾ ਲੰਘ ਜੇ, ਹੱਡੀਆਂ ਪਾੜ ਜਾਂਦੀਆਂ।
ਉਹ ਇੱਕ ਬੰਦਾ ਆਪਣੇ ਨਾਲ ਆ, ਹੈਰੀ ਭੁੱਲਰ। ਲੈ ਵੀ ਹੈਰੀ ਸਿਆਂ, ਤੇਰਾ ਖੇਤ ਵੀ ਦਿਖਾ ਦਿੰਨਾ। ਚੱਕ। ਠੀਕ ਆ, ਚੈੱਕ ਕਰ ਲੈ ਵੱਟਾਂ ਵੁੱਟਾਂ ਆ ਕੇ ਆਪਦੀਆਂ। ਤਰੀਆਂ ਫਿਰਦੀਆਂ ਉਤੋਂ, ਮੀਂਹ ਫਿਰ ਤਿਆਰ ਆ। ਸੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਕਮੈਂਟਾਂ 'ਚ ਦੱਸਿਓ ਕਿ ਤੁਹਾਡੇ ਮੌਸਮ ਕਿੱਦਾਂ, ਮੀਂਹ ਕਿੱਥੇ ਕਿੱਥੇ ਪੈ ਰਿਹਾ, ਕਿੱਥੇ ਕਿੱਥੇ ਨਹੀਂ ਪੈ ਰਿਹਾ। ਸੋ ਧੰਨਵਾਦ ਸਾਰੇ ਭਰਾਵਾਂ ਦਾ, thank you. Video ਨੂੰ ਸ਼ੇਅਰ ਕਰ ਦਿਓ ਔਰ ਝੋਨੇ ਬਾਰੇ ਥੋੜ੍ਹੀ ਬੜੀ ਜਾਣਕਾਰੀ ਦੇਈ ਚੱਲਿਆ ਕਰੋ, ਪਤਾ ਲੱਗ ਜਾਂਦਾ ਵੀ ਕਿੱਦਾਂ ਝੋਨਾ, ਕਿਹਨੂੰ ਕੀ ਪਾਈਏ ਹੁਣ ਹੋਰ। ਠੀਕ ਹੈ ਜੀ।